ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਅੱਜ ਨੋਰਮਲ ਰੇਟ 'ਚ ਜਿਹੜੀਆਂ ਤੁਹਾਨੂੰ ਤਿੰਨੇ ਪਸ਼ੂ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਇੱਕ ਮੱਝ ਸੂਈ ਆ ਤੇ ਬਾਕੀ ਦੋ ਗੱਭਣਾਂ। ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਪਾਣੀ ਪੂਣੀ ਦਾ ਬਚਾਅ ਹੀ ਹੈ ਇੱਥੇ ਫਿਰ।
ਪਾਣੀ ਦਾ ਸਾਡੇ ਤੇ ਤੇ ਬਚਾਅ ਹੀ ਆ, ਪਿੱਛੇ ਬੜਾ ਚੱਲਣ ਡਿਆ ਕੰਮ ਰਮਦਾਸ ਵਾਲੀ ਸਾਈਡ ਤੇ।
ਪਿੱਛੇ ਜਿਹੜਾ ਜਿਹੜਾ ਰਾਵੀ ਦੇ ਕੰਢੇ ਕੰਢੇ ਤੇ ਇਲਾਕੇ ਉਹ ਜ਼ਿਆਦਾ ਚੱਲਣ ਦੇ ਹਨਾ।
ਹਾਂਜੀ, ਬਹੁਤ ਬੁਰਾ ਹਾਲ ਉਧਰ ਤੇ।
ਰਮਦਾਸ ਵਾਲੇ ਪਾਸੇ, ਡੇਰੇ ਬਾਬੇ ਨਾਨਕ ਵਾਲੇ ਪਾਸੇ ਉਧਰ ਪਾਣੀ ਜ਼ਿਆਦਾ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਬੜਾ ਜ਼ਿਆਦਾ ਉਧਰ ਪਾਣੀ।
ਤੇ ਇੱਧਰ ਹੱਲੇ ਚਲੋ ਬਚਾਅ ਹੀ ਹੈ ਹਨਾ।
ਹਾਂਜੀ, ਇੱਧਰ ਬਚਾਅ ਸਾਡੇ ਤੋਂ ਅਜੇ ਪਿੱਛੇ ਆ ਕੋਈ ਪੰਦਰਾਂ ਸੋਲਾਂ ਕਿਲੋਮੀਟਰ।
ਪੰਦਰਾਂ ਸੋਲਾਂ ਕਿਲੋਮੀਟਰ ਪਿੱਛੇ ਆ ਹਨਾ।
ਹਾਂਜੀ ਹਾਂਜੀ।
ਠੀਕ ਆ।
ਬਾਕੀ ਰਫਤਾਰ ਬੜੀ ਪਾਣੀ ਦੀ, ਵੇਖੋ ਮਾਲਕ ਮਿਹਰ ਰੱਖੇ।
ਹਾਂਜੀ ਹਾਂਜੀ, ਤਿੰਨ ਜਗ੍ਹਾ ਤੋਂ ਤੋਸੀ ਟੁੱਟ ਗਈ।
ਹਾਂਜੀ, ਤੁਹਾਨੂੰ ਪਤਾ ਜ਼ਿਮੀਂਦਾਰਾਂ ਫਸਲਾਂ ਮੈਂ ਪਾਲੀਆਂ ਹੁੰਦੀਆਂ ਪਤੰਗ ਤੇ ਕੁੜੀ ਹੁਣ ਗੱਭੇ ਆਈਆਂ ਫਸਲਾਂ ਹੋ ਗਈਆਂ।
ਹਾਂਜੀ ਹਾਂਜੀ, ਕੰਢਿਆਂ ਦੇ ਕੰਮ ਆ ਗਏ ਤੇ ਹੁਣ ਕੰਮ ਗਿਆ।
ਹਾਂ, ਹੁਣ ਤੁਹਾਨੂੰ ਪਤਾ ਦਸ ਪੰਦਰਾਂ ਦਿਨ ਪੱਕ ਜਾਣੇ।
ਹਾਂਜੀ ਹਾਂ, ਹੁਣ ਤੇ ਸੁਨਹਿਰੀ ਹੋਣੇ ਸ਼ੁਰੂ ਹੋ ਗਏ ਸੀ ਝੋਨੇ, ਹੁਣ ਤੇ ਰੰਗ ਬਦਲਣਾ ਸ਼ੁਰੂ ਹੋ ਗਿਆ ਸੀ।
ਹਾਂਜੀ ਹਾਂਜੀ ਹਾਂਜੀ, ਉਹਦੀ ਮਰਜ਼ੀ ਸਾਰੀ ਮਾਲਕ ਦੀ।
ਚਲੋ ਜੋ ਕੁਦਰਤ ਦੇ ਰੰਗ।
ਤੇ ਮੀਂਹ ਨਹੀਂ ਨਾ ਹਟਣ ਡਿਆ, ਉਹਦੇ ਕਾਰਨ ਹੀ ਹੋਣ ਡਿਆ ਤੇ ਸਾਰਾ ਸਵੇਰ ਦਾ ਅੱਜ ਫੇਰ ਇਦਾਂ ਹੀ ਆ।
ਮੀਂਹ ਨਹੀਂ ਹਟਣ ਦਿਆ। ਅੱਜ ਫੇਰ ਸਵੇਰ ਦਾ ਪਈ ਜਾਂਦਿਆ, ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਮੀਂਹ ਨਾਲ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਤੇ ਉਨਾਨਵੇਂ ਤਿੰਨ ਪੱਚੀ।
ਠੀਕ ਹੈ ਜੀ।
ਹਾਂਜੀ,
ਤੇ ਪਹਿਲੇ ਨੰਬਰ ਤੇ ਫਿਰ ਮੱਝ ਤੋਂ ਕਰ ਲਈ ਸ਼ੁਰੂਆਤ।
ਮੈਂ ਇੱਥੋਂ ਕਰ ਲਓ, ਕੋਈ ਨਹੀਂ।
ਪਸਮ ਗਈ, ਚਲੋ ਬੰਨੋ ਫਿਰ ਇਹਨੂੰ, ਦਿਖਾ ਦਿਓ ਚਵਾ ਫਿਰ ਇਹਦਾ।
ਹਾਂਜੀ, ਇਹ ਵੀ ਜੀ ਹਫ਼ਤੇ ਦੀ ਸੂਈ ਜੋ।
ਅੱਛਾ,
ਹਾਂਜੀ,
ਤੇ ਆ ਦੇਖ ਸਕਦੇ ਥੱਲੇ
ਉਸਮੇ ਥਾਨ ਵੇਖੋ ਕਿੰਨਾ ਪਿਆਰਾ ਲੱਗਾ।
ਥਣ ਜਿਹੜਾ ਚੰਗਾ ਲੱਗਾ, ਬਾਕੀ ਮਿਲਕ ਨੇ ਵੀ ਚੰਗੀ ਲੱਗੀ। ਬਾਕੀ ਇਹ ਆ ਵੀ ਹੁਣ ਪਸ਼ੂਆਂ ਨੂੰ ਜੇ ਖੁਰਾਕ ਖਰੂਕ ਵੀ ਨਹੀਂ ਉਹੋ ਜਿਹੀ ਪੈਂਦੀ।
ਹਾਂਜੀ ਹਾਂਜੀ, ਕੋਈ ਖੁਰਾਕ ਪੱਠੇ ਦਿੱਥੇ ਦੀ ਬੜੀ ਔਖਾ ਕੰਮ ਆ। ਬਾਕੀ ਚਵਾਈ ਵੇਖੋ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ, ਕੋਈ ਗੱਲ ਨਹੀਂ।
ਹਾਂ ਦੇਖ, ਠੀਕ ਹੈ ਜੀ, ਛੱਡ ਦੇ।
ਵੇਖੋ ਕਿੰਨੀ ਪਿਆਰ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਹਫ਼ਤੇ ਦੇ ਲਾਗੇ ਜੋ।
ਹਫਤੇ ਦੇ ਲਾਗੇ ਦੀ ਸੂਈ ਆ।
ਹਾਂਜੀ, ਇਹਦੇ ਕੋਲ ਹੁਣ ਤੇ ਸੱਤ ਅੱਠ ਕਿਲੋ ਜੋ।
ਕਿੰਨਾ ਦੁੱਧ ਕਰ ਗਈ ਤਿਆਰ ਏ? ਸੱਤ ਅੱਠ ਲੀਟਰ ਹੀ ਆ।
ਹਾਂਜੀ, ਕੋਈ ਪੱਠਿਆਂ ਦਾ ਬੜਾ ਔਖਾ ਕੰਮ।
ਇਹ ਆ ਵੀ ਹੁਣ ਹਲੇ ਘਰ ਘਰ ਇਹੋ ਹਾਲ ਆ, ਇਹ ਵੀ ਜਿੱਥੇ ਪਾਣੀ ਨਹੀਂ ਆਇਆ ਉੱਥੇ ਮੀਂਹ ਨਹੀਂ ਖੜਾ ਛੱਡਣ ਦਿਆ।
ਹਾਂਜੀ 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 ਹਾਂਜੀ, ਮੌਸਮ ਨੇ ਬੜਾ ਕੀਤਾ ਕੰਮ।
ਪੱਠੇ ਦੱਥੇ ਦਾ ਸਾਰਿਆਂ ਨੂੰ ਵੀ ਬੜੀ ਦਿੱਕਤ ਆ ਨਾ।
ਹਾਂਜੀ
ਤੂੜੀ ਆ ਦੇਖ ਸਕਦੇ ਗਾੜੀ ਨੀਰੀ ਪਈ ਆ।
ਹਾਂਜੀ, ਕਿਤਾ ਵਕਤ ਹੋਇਆ ਚੱਲਣ ਡਿਆ ਜੇ।
ਤੇ ਹੁਣ ਸੱਤ ਅੱਠ ਲੀਟਰ ਜਿਹੜਾ ਹੈਗਾ ਆ, ਕਿੰਨਾ ਕਰੀ ਜਾਓਗੇ?
ਹਾਂਜੀ, ਇੰਨਾ ਕੁ ਜੋ ਭਾਵੇਂ ਕੋਈ ਬੋਲਾ ਲਾ ਲੇ, ਭਾਵੇਂ ਦੁੱਧ ਲਾ ਲੇ, ਕੋਈ ਸੱਤਾਂ ਅੱਠਾਂ ਦਾ ਸੂਈ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਸੇਵਾ ਦੀ ਗੱਲ ਜੋ ਕਿਲੋ ਦੋ ਕਿਲੋ ਧੁਰ ਵੱਜੇਗੀ।
ਮਤਲਬ ਨੌ ਦਸ ਲੀਟਰ ਦੇ ਲਾਗੇ ਬੰਨੇ ਚਵਾਈ ਜਾਊਗੀ ਹਨਾ।
ਹਾਂਜੀ ਹਾਂਜੀ, ਪਤਾ ਇਹ ਮੈਲਾ ਮੂਲਾ ਮੈਂ ਨੇ ਮਾਰਨਾ ਵਾ। ਵੇਖੋ ਸਫਾਈ ਵੇਖੋ ਮੈਂ ਦੀ ਕਿੰਨੀ ਥੱਲੇ ਕੱਲੀ ਚੰਗੀ ਦੀ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਖੋਲੋ, ਫਿਰ ਤੋੜ ਦਈਏ। ਬਾਕੀ ਇਹ ਥਣ ਜਿਹੜਾ ਚੰਗਾ ਕੱਢਦੀ ਆ, ਇਹ ਆ ਵੀ ਘਰ ਚੋਣ ਲਈ ਚਲੋ ਚੰਗੀ ਆ।
ਮੈਂ ਨਾ ਤਾਂ ਤੁਹਾਨੂੰ ਕਰਦਾ ਫੋਨ, ਦੋ ਮਿੰਟ ਰੁਕ ਜਾਓ, ਮੈਂ ਤਾਂ ਹੀ ਕੱਟਿਆ। ਚਵਾਈ ਬੜੀ ਸ਼ਾਨਦਾਰ ਲੱਗੀ, ਗਾਈਆਂ ਆ ਗਈਆਂ ਪੋਲੀ। ਮੈਂ
ਆਹ ਦੇਖ ਸਕਦੇ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਵੇਖ ਲਓ, ਮੈਂ ਹੀ ਦੇ ਦਈਏ ਬਾਹਠ ਹਜ਼ਾਰ ਦੀ।
ਕਰ ਦਈਏ ਜਾਇਜ਼ਾਂ, ਤੁਹਾਨੂੰ ਪਤਾ ਹੁਣ ਵੈਸੇ ਥੋੜਾ ਬਾਜ਼ਾਰ ਦਾ ਫਰਕ ਪੈ ਜਾਣਾ।
ਚਲੋ ਉਹ ਤੇ ਹੈਗੀ ਗੱਲ, ਬਾਕੀ ਸੱਜਰ ਡੰਗਰ ਦਾ ਤੁਹਾਨੂੰ ਪਤਾ ਸਾਰਾ ਸਿਆਲ ਦੁੱਧ ਦੇਣਾ ਨੇ।
ਹਾਂਜੀ ਹਾਂਜੀ।
ਹਾਂਜੀ, ਠੀਕ ਜੀ।
ਕਿੰਨੇ ਦੇ ਆਪ ਹੀ ਕਰ ਦੋ।
ਚੱਲ ਹਜ਼ਾਰ ਘੱਟ ਕਰ ਲਓ।
ਕਿੰਨੇ, ਸੱਠ ਜਾਂ?
ਨਹੀਂ, ਸੱਠ ਚੋਂ ਨਾ ਕਰੀਏ, ਬਾਹਠ ਚੋਂ ਕਰ ਲਈਏ।
ਅੱਛਾ, ਨਹੀਂ ਸੱਠ ਜਾਂ ਕਰੀਏ ਫਿਰ,
ਚਲੋ ਸੱਠ ਪੂਰੇ ਦੀ ਦੇ ਦਈਏ।
ਪੂਰੇ ਸੱਠ ਦੀ ਨਾ ਦਈਏ।
ਨਹੀਂ, ਚੰਗੀ ਹੈ, ਵੇਖੋ ਸਹੀ।
ਕਰ ਦਈਏ ਥੋੜਾ ਪਤਾ ਮਾਨਤਾ ਨਾ, ਤੁਹਾਨੂੰ ਪਤਾ ਹੁਣ ਅੱਗੇ ਬਾਜ਼ਾਰ ਵੀ ਥੋੜਾ ਉਹੋ ਜਿਹਾ ਚੱਲਣ ਦਿਆ ਵਾ, ਪਾਣੀ ਪੂਣੀ ਆਏ ਪਏ ਆ।
ਮੈਂ ਇਹਦੀ ਸਫਾਈ ਵੇਖੋ ਕਿੰਨੀ ਥੱਲਿਓ। ਉਹ ਤਾਂ ਚਲੋ ਹੈਗੀ ਗੱਲ, ਮਾਲ ਤੇ ਫਿਰ ਤੁਹਾਨੂੰ ਪਤਾ ਮੁੱਲ ਨਾਲ ਮਿਲਦਾ ਸਾਨੂੰ ਵੀ ਬਾਹਰੋਂ।
ਹਾਂਜੀ ਹਾਂਜੀ।
ਹਾਂਜੀ,
ਕਰ ਦਈਏ ਰੇਟ ਡਾਊਨ ਥੋੜਾ ਹੋਰ।
ਸੱਠ ਪੂਰੇ ਦੀ ਜਾਣ ਦੋ।
ਪੂਰੇ ਸਤਵੰਜਾ ਹਜ਼ਾਰ ਦੀ ਜਾਣ ਦੋ, ਜਾਣ ਦੋ ਪੂਰੇ ਸਤਵੰਜਾ ਦੀ, ਕੁਛ ਨਹੀਂ ਹੁੰਦਾ।
ਉਹ ਨਹੀਂ ਮੰਨੋ ਗੱਲ ਤੁਸੀਂ ਤੇ। ਨਹੀਂ, ਵੇਖੋ ਸੀ ਥੱਲਿਓ ਕਿੱਦਾਂ ਦੀ ਡਿਜ਼ਾਈਨ ਵੇਖੋ ਮੈਂ ਦਾ।
ਸਤਵੰਜਾ ਹਜ਼ਾਰ ਦੀ ਜਿਹੜੀ ਚਲੋ ਹੋ ਜਾਊਗੀ ਮੌਕੇ ਤੇ, ਹਨਾ।
ਹਾਂਜੀ, ਚਲੋ ਕੋਈ ਗੱਲ ਨਹੀਂ ਜੀ।
ਠੀਕ ਹੈ ਜੀ।
ਹਾਂਜੀ
ਤੇ ਆਹ ਗਾਂ ਆ ਗਈ ਆਪਣੇ ਕੋਲ, ਗੱਭਣ ਆ।
ਹਾਂਜੀ ਗੱਬਨ ਜੋ ਦੂਜਾ ਸੂਆ ਜੋ ਤੇ ਜਰਸੀ ਜੋ।
ਆ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ, ਥਣ ਚੰਗਾ ਲੱਗਾ ਹੈ।
ਥਣ ਵੀ ਤੇ ਵੇਖੋ,
ਕਿੰਨੇ ਕੁ ਦੁੱਧ ਵਾਲੀ ਜੇ?
ਮੂੰਹ ਮੱਥਾ ਕਿੰਨਾ ਪਿਆਰਾ ਲੱਗਾ।
ਕਿੰਨਾ ਕੁ ਦੁੱਧ ਦੇ ਅੰਦਾਜ਼ਾ ਜਿਹਾ ਕੱਢੀ ਜਾਊਗੀ?
ਦੁੱਧ ਹੁਣ ਗੱਬਨ ਡੰਗਰ ਆ, ਇਹਦੇ ਤੱਕ ਨਾ ਹੀ ਆ ਦੁੱਧ।
ਹਾਂਜੀ।
ਹਾਂਜੀ, ਹੁਣ ਪਹਿਲੇ ਘਰ ਆ ਜਾਂਦੇ ਤੇਰਾਂ ਚੌਦਾਂ ਕਿਲੋ ਚੋਇਆ, ਤੇ ਆਪਾਂ ਦੁੱਧ ਦੀ ਨਹੀਂ ਕੋਈ ਗਰੰਟੀ ਦਿੰਦੇ।
ਅੱਛਾ, ਕੋਈ ਆਪਣੀ ਸਮਝ ਨਾਲ ਲਾ ਲੇ, ਹਨਾ।
ਆਪਣੀ ਸਮਝ ਨਾਲ ਪਤਾ ਦੁੱਧ ਗੱਬਨ ਡੰਗਰ ਦਾ ਤਾਂ ਹੁੰਦਾ ਤੱਕ ਨਹੀਂ।
ਹਾਂਜੀ ਹਾਂਜੀ।
ਬਾਕੀ ਜਰਸੀ ਜੋ ਮੱਝਾਂ ਵਰਗਾ ਦੁੱਧ ਆ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਸੋਇਆ ਡੰਗਰ ਹੋਵੇ ਨਾ, ਉਹਦਾ ਤਾਂ ਪਤਾ ਲੱਗ ਜਾਂਦਾ ਵੀ ਇੰਨਾ ਵਾ।
ਹਾਂਜੀ ਹਾਂਜੀ।
ਹਾਂ
ਬਾਕੀ ਜਰਸੀ ਗਾਂ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਨੇ ਹਫਤਾ ਲੈ ਜਾਣਾ ਵੱਛੀ ਨੇ।
ਹਾਂਜੀ।
ਵੇਖੋ ਵੱਛੀ ਬੰਨੀ ਕਿੰਨੀ ਹੈ, ਥਣ ਕਿੰਨਾ ਪਿਆਰਾ ਲੱਗਾ।
ਕਿੰਨੇ ਦੀ ਜੱਸ ਨੂੰ ਕਰੀਏ?
ਬਤਾਲੀ ਦੀ ਦੇ ਦਈਏ ਵੱਛੀ।
ਬਤਾਲੀ ਦੀ ਨਾ ਦਈਏ।
ਉਹ ਮੰਦੇ ਮੁੰਦੇ ਕਰਕੇ ਥੋੜਾ ਚਲੋ ਪਾਣੀ ਪੂਣੀ ਦੇ ਕਰਕੇ, ਨਹੀਂ ਤਾਂ ਵੱਛੀ ਪੰਤਾਲੀ ਹਜ਼ਾਰ ਦੀ, ਤੁਹਾਨੂੰ ਵੀ ਪਤਾ ਹੀ ਹੈ।
ਹਾਂਜੀ, ਉਹ ਤੇ ਗੱਲ ਤੁਹਾਡੀ ਸਹੀ ਆ।
ਹਾਂ, ਸੋਹਣੀ ਵੇਖੋ ਕਿੰਨੀ ਆ, ਰੰਟ ਕਿੰਨਾ ਪਿਆ।
ਚਾਲੀ ਤੋਂ ਅੰਦਰ ਦਈਏ, ਥੋੜੀ ਕੁ ਛੋਟ ਕਰ ਦਈਏ ਚਾਲੀ 'ਚ, ਛੋਟ ਕਰ ਦਈਏ ਚਾਲੀ 'ਚ, ਦੋ ਹਜ਼ਾਰ ਛੱਡ ਦਈਏ, ਦੋ ਹਜ਼ਾਰ ਛੱਡ ਦਈਏ, ਅਠੱਤੀ ਹਜ਼ਾਰ ਦੀ ਦੇ ਦਈਏ।
ਉਹ ਨਹੀਂ ਠੀਕ ਜੋ ਤੇ ਚਾਲੀ ਪੂਰੀ ਦੇ ਦੇ ਦਿੰਦਾ। ਮੰਨੋ ਗੱਲ ਫਿਰ। ਚਲੋ ਕੋਈ ਗੱਲ ਨਹੀਂ, ਪਰ ਬਚਦਾ ਕੱਖ ਨਹੀਂ ਜੇ ਇੱਥੋਂ।
ਠੀਕ ਜੀ। ਚਲੋ ਹੁਣ ਤੇ ਜੇ ਇਹ ਆ ਵੀ ਚਲੋ ਆਈ ਚਲਾਈ ਹੋਈ ਜਾਵੇ, ਜਿਹੋ ਜਿਹਾ ਟਾਈਮ ਆ।
ਆਹ ਚਲੋ ਉਹ ਤਾਂ ਹੈਗੀ ਗੱਲ ਹੈ। ਚਲੋ ਕੋਈ ਨੀ।
ਤੇ ਹੁਣ ਇੱਕ ਆ ਮੱਝ ਗੱਭਣੇ ਆ ਵੀ,
ਹਾਂਜੀ, ਝੋਟੀ ਜੋ ਦੂਜਾ ਸੁਭਾਅ ਸੁਣੀ।
ਕੱਦ ਕਾਠ ਚੰਗਾ ਉੱਚਾ ਨਾ ਇਹਦਾ ਵੀ,
ਹਾਂਜੀ ਹਾਂਜੀ, ਕੱਦ ਕਾਠ ਚੰਗਾ।
ਉਤਰ ਹੈਗੀ ਗੋਲ ਸਿੰਗ ਦੀ ਆ ਤੇ ਇੱਕ ਪਾਸੇ ਦਾ ਖੋਖ ਇਹਦਾ ਲੱਥਾ ਵਾ ਤਾਂ।
ਹਾਂਜੀ, ਉਹ ਲੱਥਾ ਜੋ ਇੱਕ ਮਿੰਟ।
ਤੇ ਇਹ ਉਤਰ ਅੰਦਾਜ਼ਾ ਜਿਹਾ ਕਿੰਨੇ ਕੁ ਦੁੱਧ ਵਾਲੀ ਆ?
ਅੰਦਾਜ਼ਾ ਪਹਿਲੇ ਸੂਏ ਤੇ ਕੱਢਿਆ ਨੇ ਨੌ ਦਸ ਕਿਲੋ, ਹੁਣ ਦੂਜੇ ਸੂਣਾ ਵਾ ਤੇ ਇਹਦਾ ਵੀ ਤੱਕਣਾ ਹੀ ਆ ਦੁੱਧ ਮੇਰਾ ਭਰਾ, ਕੋਈ ਵੀ ਆਪਣੀ ਸਮਝ ਨਾਲ ਵੇਖ ਕੇ ਖੜੇ।
ਅੱਛਾ ਅੱਛਾ ਅੱਛਾ।
ਹਾਂਜੀ,
ਤੇ ਤੋਰੋ ਫਿਰ ਇਹਨਾਂ ਵੀ, ਉਤਰਾ ਇਹ ਟਾਈਮ ਕਿੰਨਾ ਕੁ ਲੈ ਜਾਊਗੀ?
ਟਾਈਮ ਪਿਛਲੇ ਘਰ ਆ ਦੱਸੇ ਵੀਹ ਪੱਚੀ ਦਿਨ, ਆਖੋ ਪੁੜੇ ਦੱਬਣ ਦੀ ਝੋਟੀ।
ਅੱਛਾ, ਠੀਕ ਆ, ਤੋਰੋ ਹਾਂ ਫਿਰ।
ਹਾਂਜੀ, ਤੇ ਬਾਕੀ ਜਿਹੜੀ ਤੋਕੜ ਗੱਭਣ ਆਪਾਂ ਲੈਣੀ ਉਹਦੇ ਨਾਲ ਤਾਂ ਕਿਤੇ ਚੰਗੀ ਜੇ ਲਾ ਲਓ ਵੀਹ ਦਿਨ ਸਾਂਭ ਵੀ ਲਾਂਗੇ।
ਹਾਂਜੀ, ਵੀਹ ਪੱਚੀ ਦਿਨ ਕਿੰਦੇ ਹੱਲੇ ਖੜਦੀ ਆ, ਬਾਕੀ ਤੁਸੀਂ ਆਪਣੀ ਸਮਝਣਾ ਵੇਖ ਲੈਣਾ।
ਹਾਂਜੀ,
ਇਹ ਆ ਵੀ ਜਿੰਨੇ ਚਿਰ ਇਹਨੇ ਸੂਣਾ ਵਾ ਉਨੇ ਚਿਰ ਨੂੰ ਬਾਜ਼ਾਰ ਫੇਰ ਤੇਜ਼ ਹੋ ਜਾਣਾ। ਤੇ ਉਤਰਾ ਵੀ ਕੱਦ ਕਾਠ ਚੰਗਾ ਆ।
ਝੋਟੀ ਇੱਕ ਰੰਗ ਕਾਲੇ ਚ ਪੂਛ ਤੱਕ ਵੇਖੋ।
ਤੇ ਥਣ ਇਹਦੇ ਦੇਖ ਸਕਦੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਆ।
ਹਾਂਜੀ,
ਇਹ ਪਿੱਛੇ ਫੜੇ ਪੂਛ ਇਹਦੀ, ਫੜੇ ਕਰੀ ਹਵਾਨਾ ਦਿਖਾਈ ਚੰਗੀ ਤਰ੍ਹਾਂ, ਸਿੱਧੀ ਜੀ ਕਰੇ ਨਾ ਦੇਖ ਸਕਦੇ ਜੀ, ਇੱਕੋ ਜਿਹੇ ਸਾਈਜ਼ ਦੇ ਆ ਦੋਨਾਂ ਚਾਰੇ ਪਾਸੇ ਥਣ।
ਬੜੀ ਝੋਟੀ ਬੰਨੀ ਆ ਤੇ ਵੇਖੋ ਢਿੱਲਾਂ ਕਿੰਨੀਆਂ ਕੱਢਣੀਆਂ ਨੇ। ਹਾਂਜੀ,
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਝੋਟੀ ਦੇ ਦਈਏ ਸੱਠ ਹਜ਼ਾਰ ਦੀ।
ਸੱਠ ਦੀ।
ਝੋਟੀ ਬੜੀ ਚੰਗੀ ਜੋ ਵੇਖੋ, ਇੱਕ ਰੰਗ ਕਾਲੀ ਜੋ
ਸਾਂਭਣੀ ਸੁੰਭਣੀ ਆ ਕਿਸੇ ਵੀਰ ਨੇ,
ਸਾਹਮਣੀ ਤੇ ਹੈਗੀ ਝੋਟੀ, ਤੁਹਾਨੂੰ ਪਤਾ ਮੁੜ ਕੇ ਸੱਤਰ ਪਝੱਤਰ ਦੀ ਝੋਟੀ ਵੇਖੋ, ਇੱਕ ਰੰਗ ਕਾਲੀ ਝੋਟੀ ਪੂਛ ਤੱਕ।
ਕੱਦ ਕਾਠ ਚੰਗਾ ਚਲੋ ਇਹਦਾ। ਹਾਂਜੀ, ਕਿੰਨੇ ਦੀ ਜੱਸ ਨੋ ਕਰੀਏ?
ਠੀਕ ਜੋ ਮੈਂ ਕਹਿੰਦਾ ਕੱਚੀ ਦੇ ਹਿਸਾਬ ਨਾਲ ਪੈਸੇ ਮੰਗੇ ਹੋਣਾ,
ਕਿੰਨੇ ਦੀ? ਹੋਰ ਹੋਰ ਕੱਚਾ ਕਰਦੀ ਮੁੱਲ,
ਚੱਲ ਹਜ਼ਾਰ ਛਡਾ ਲਓ
ਹਜ਼ਾਰ ਨਾ ਛੱਡੋ, ਆਪ ਹੀ ਕਰ ਦੋ ਜੱਸ ਨੂੰ।
ਤੇ ਦੋ ਛੱਡ ਦਿੰਦੇ ਸੱਠ ਚੋਂ। ਝੋਟੀ ਬੜੀ ਚੰਗੀ ਹੈ, ਝੋਟੀ ਵਾਲ ਤੇ ਵੇਖੋ ਤੇ।
ਅੱਛਾ, ਅਠਵੰਜਾ ਦੀ।
ਹਾਂਜੀ, ਸਾਂਭ ਚਲੋ ਪੈਣੀ ਵੀ, ਬਾਕੀ ਝੋਟੀ ਵੇਖੋ ਨਾ ਸਿਰੇ ਦੀ ਹੈ ਕਿ ਨਹੀਂ।
ਸਾਂਭ ਸੂੰਭ ਪੈਣੀ ਆ ਕਿਸੇ ਨੂੰ, ਉਹ ਤੇ ਚਲੋ ਗੱਲ ਤੁਹਾਡੀ ਸਹੀ ਆ।
ਹਾਂਜੀ, ਸਾਂਭੀ ਜਾਏਗੀ, ਚਲੋ ਆਪਣੇ ਹੱਥੀਂ ਸੌ ਦਸ ਵੀਹ ਦਿਨ ਸੇਵਾ ਕਰ ਲਓ ਕੋਈ।
ਥੋੜਾ ਕਰ ਦਈਏ ਮਾਨ ਹੋਰ, ਇੱਕੋ ਗੱਲ ਕਰੀਏ, ਪੂਰੇ ਪਚਵੰਜਾ ਹਜ਼ਾਰ ਦੀ ਦੇ ਦਈਏ।
ਠੀਕ ਜੋ ਮੰਨੋ ਗੱਲ, ਮੰਨੋ ਗੱਲ ਮੈਂ ਕਹਿੰਦਾ ਬਿਲਕੁਲ। ਉਹ ਨਹੀਂ ਪਚਵੰਜਾ ਤੋਂ ਬਚਣਾ ਕੱਖ ਨਹੀਂ ਇੱਥੋਂ ਤੇ।
ਉਹ ਜਾਣ ਦਾ ਕੁਛ ਨਹੀਂ ਹੁੰਦਾ।
ਉਹ ਨਹੀਂ ਮੰਨੋ ਮੇਰੀ ਗੱਲ, ਝੋਟੀ ਵੇਖੋ ਪ੍ਰਿੰਟ ਕਿੰਨਾ ਝੋਟੀ ਦਾ ਸੋਹਣਾ ਵੇਖੋ।
ਪੂਰੇ ਪਚਵੰਜਾ ਦੀ, ਪੂਰੇ ਪਚਵੰਜਾ ਦੀ ਜੱਸ ਨੂੰ ਕਰੋ ਤੇ ਦਈਏ ਵੀ
ਤੇ ਸਤਵੰਜਾ ਦੀ ਕਰਦੀ ਹੈ, ਮੰਨੋ ਗੱਲ, ਨਹੀਂ ਇਹ ਚੋਂ ਕੱਖ ਲੱਭਣਾ।
ਪੂਰੇ ਪਚਵੰਜਾ ਦੀ। ਉਹ ਨਹੀਂ ਜਾਣਦੀ ਹੈ ਪੂਰੇ ਪਚਵੰਜਾ ਹਜ਼ਾਰ ਦੀ, ਹੁਣ ਕਹਿ ਤਾ ਵਾ ਤੇ ਹੁਣ ਬਾਕੀ ਚਲੋ ਇਹ ਆ ਵੀ ਆਪਣੀਆਂ ਕੋ ਪਾਸ ਕਰਕੇ ਨਾ,
ਹਾਂਜੀ, ਬਾਕੀ ਆਪਣੀ ਇੱਥੇ ਤਸੱਲੀ ਕਰਕੇ ਮੇਰਾ ਭਰਾ ਕੋਈ ਵੀ ਜਿਹਨੂੰ ਚੰਗੀ ਲੱਗਦੀ ਖੜੇ।
ਤਸੱਲੀ ਕਰਕੇ ਨਾ।
ਤੇ ਬਾਕੀ ਇਹੀ ਵੀ ਮਾਲ ਮੁੱਲ ਦਾ ਵਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਪਿੱਛੇ ਦੀ ਭਾਰ ਦੀ ਕੋਈ ਪੰਜਾਂ ਚੌਂ ਦਿਨਾਂ ਦੀ ਗਰੰਟੀ, ਬਾਅਦ ਚ ਕੋਈ ਘਿਓ ਘਿਆ ਦੇ ਦੇ ਜਾਂ ਕੋਈ ਇੱਧਰ ਉੱਧਰ ਕਰੇ, ਫਿਰ ਉਹਦੀ ਨਹੀਂ ਗਰੰਟੀ ਕੋਈ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵਿੱਚ ਆ ਕੇ ਤਸੱਲੀ ਕਰਕੇ।
ਉਹ ਮਾਲ ਤੁਹਾਨੂੰ ਪਤਾ ਮੁੱਲ ਦਾ ਵਾ ਹਨਾ।
ਹਾਂਜੀ ਹਾਂਜੀ।
ਹਾਂਜੀ।